Daily post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਪੰਜਾਬ ਦੇ ਵਿੱਚ ਤੇਜ਼ ਬਾਰਿਸ਼ ਜਿੱਥੇ ਕੁਝ ਲੋਕਾਂ ਲਈ ਰਾਹਤ ਬਣੀ ਹੋਈ ਹੈ ਤਾਂ ਉੱਥੇ ਕੁਝ ਲੋਕਾਂ ਲਈ ਆਫਤ ਵੀ ਬਣੀ ਹੋਈ ਹੈ। ਖਬਰ ਹਬੋਰ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਤੇਜ਼ ਬਾਰਿਸ਼ ਲੋਕਾਂ ਲਈ ਮੁਸੀਬਤ ਦੀ ਜੜ ਬਣ ਗਈ ਹੈ। ਖਬਰ ਤੁਹਾਡੇ ਨਾਲ ਹਬੋਰ ਤੋਂ ਇਹ ਸਾਂਝੀ ਕਰ ਰਹੇ ਹਾਂ ਕਿ ਉੱਥੇ ਘਰਾਂ ਦੀਆਂ ਬਾਰਿਸ਼ ਨੇ ਛੱਤਾਂ ਤੱਕ ਸਿੱਟ ਦਿੱਤੀਆਂ ਨੇ। ਰਾਧਾ ਨਾਮ ਦੀ ਔਰਤ ਜਿਹੜੀ ਆਪਣੇ ਘਰ ਦੇ ਵਿੱਚ ਬੈਠੀ ਹੁੰਦੀ ਹੈ, ਬਾਰਿਸ਼ ਤੇਜ਼ ਪੈਂਦੀ ਹੈ ਤਾਂ ਉਸ ਦੇ ਕਾਰਨ ਘਰ ਦੀ ਜਿਹੜੀ ਛੱਤ ਡਿੱਗ ਜਾਂਦੀ ਹੈ ਤੇ ਮਲਬੇ ਦੇ ਕਾਰਨ ਉਸ ਤੇ ਵੀ ਸੱਟਾਂ ਲੱਗ ਜਾਂਦੀਆਂ ਨੇ, ਖੂਨ ਦੇ ਨਾਲ ਉਹ ਲੱਥਪੱਥ ਹੋ ਜਾਂਦੇ ਨੇ। ਆਲ ਦੁਆਲ ਦੇ ਜਿਹੜੇ ਲੋਕ ਨੇ, ਆਸ-ਪਾਸ ਦੇ ਜਿਹੜੇ ਲੋਕ ਨੇ, ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਤਾਂ ਬੜੀ ਮੁਸੀਬਤ ਦੇ ਨਾਲ ਉਸ ਨੂੰ ਬਾਹਰ ਕੱਢਿਆ ਜਾਂਦਾ। ਇਸ ਤੋਂ ਇਲਾਵਾ ਇੱਕ ਹੋਰ ਜਗ੍ਹਾ ਤੇ ਜਿਹੜਾ ਰੇਤੇ ਬਜਰੀ ਦੀ ਦੁਕਾਨ ਆ, ਉੱਥੇ ਵੀ ਜਿਹੜਾ ਮਲਬਾ ਡਿੱਗਣ ਦੇ ਕਾਰਨ ਟਰੈਕਟਰ ਆ ਜਿਹੜੇ ਦੋ, ਉਹਨਾਂ ਦੇ ਨੁਕਸਾਨੇ ਗਏ ਨੇ। ਇਸ ਤੋਂ ਇਲਾਵਾ ਰੇਤੇ ਬਜਰੀ ਦਾ ਜਿਹੜਾ ਸੀਮੈਂਟ ਆ, ਉਸ ਦਾ ਵੀ ਭਾਰੀ ਨੁਕਸਾਨ ਹੋਇਆ। ਇਸ ਤੋਂ ਇਲਾਵਾ ਇੱਕ ਹੋਰ ਜਗ੍ਹਾ ਤੇ ਜੇ ਗੱਲ ਕਰੀਏ ਤਾਂ ਉੱਥੇ ਵੀ ਮਕਾਨ ਦੀ ਛੱਤ ਡਿੱਗੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹਬੋਰ ਦੇ ਵਿੱਚ ਬਾਰਿਸ਼ ਦਾ ਕਹਿਰ ਦੇਖਣ ਨੂੰ ਮਿਲਿਆ। ਬਾਰਿਸ਼ ਨੇ ਛੱਤਾਂ ਤੱਕ ਜਿਹੜੀਆਂ ਸਿੱਟ ਦਿੱਤੀਆਂ ਨੇ। ਲੋਕ ਨੇ ਜਿਹੜੇ ਬਾਰਿਸ਼ ਦੇ ਕਾਰਨ ਰਾਹਤ ਮਹਿਸੂਸ ਕਰ ਰਹੇ ਨੇ, ਪਰ ਹਬੋਰ ਵਾਸੀਆਂ ਲਈ ਇਹ ਬਾਰਿਸ਼ ਜਿਹੜੀ ਆਫਤ ਬਣ ਕੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਇੱਕੋ ਸ਼ਹਿਰ ਦੇ ਵਿੱਚ ਤਿੰਨ ਘਰਾਂ ਦੀਆਂ ਜਿਹੜੀਆਂ ਛੱਤਾਂ ਡਿੱਗੀਆਂ ਨੇ, ਜਿਸ ਦੇ ਕਾਰਨ ਭਾਰੀ ਨੁਕਸਾਨ ਆ ਜਿਹੜਾ ਹੋਇਆ ਹੈ। ਨਈ ਆਬਾਦੀ ਜਿਹੜੀ ਗਲੀ ਨੰਬਰ ਦਸ ਦੇ ਵਿੱਚ ਰਹਿਣ ਵਾਲੀ ਰਾਧਾ ਜਦੋਂ ਆਪਣੇ ਘਰ ਦੇ ਵਿੱਚ ਬੈਠੀ ਹੁੰਦੀ ਹੈ ਤਾਂ ਬਾਰਿਸ਼ ਦੇ ਕਾਰਨ ਉਸਦੇ ਘਰ ਦੀ ਛੱਤ ਆ ਜਿਹੜੀ ਡਿੱਗ ਜਾਂਦੀ ਹੈ, ਮਲਬਾ ਉਸਦੇ ਸਿਰ ਤੇ ਵੱਜਦਾ ਹੈ, ਜਿਸ ਦੇ ਕਾਰਨ ਉਹ ਖੂਨ ਦੇ ਨਾਲ ਲੱਥਪੱਥ ਹੋ ਜਾਂਦੇ ਨੇ। ਸਮਾਨ ਵੀ ਉਹਨਾਂ ਦਾ ਮਲਬੇ ਦੇ ਵਿੱਚ ਦੱਬਿਆ ਗਿਆ ਹੈ ਤੇ ਆਲੇ ਦੁਆਲੇ ਦੇ ਲੋਕਾਂ ਵੱਲੋਂ ਮੁਸੀਬਤ ਦੇ ਸਮਾਂ ਰਹਿੰਦੇ ਹੋਏ ਉਹਨਾਂ ਨੂੰ ਮੁਸੀਬਤ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ ਉਹਨਾਂ ਦਾ ਇਲਾਜ ਵੀ ਕਰਵਾਇਆ ਗਿਆ। ਇਸੇ ਤਰ੍ਹਾਂ ਇੰਦਰਾ ਨਗਰੀ ਦੇ ਵਿੱਚ ਇੱਕ ਬਿਲਡਿੰਗ ਮਟੀਰੀਅਲ ਦੀ ਦੁਕਾਨ ਦੇ ਮਾਲਕ ਸੁਭਾਸ਼ ਨੇ ਦੱਸਿਆ ਕਿ ਅੱਜ ਸਵੇਰੇ ਭਾਰੀ ਬਾਰਿਸ਼ ਹੋਈ, ਜਿਸ ਦੇ ਕਾਰਨ ਉਸਦੇ ਦੋ ਟਰੈਕਟਰ, ਸੀਮੈਂਟ ਅਤੇ ਹੋਰ ਸਮਾਨ ਮਲਬੇ ਦੇ ਹੇਠਾਂ ਦੱਬਿਆ ਗਿਆ, ਜਿਸ ਕਾਰਨ ਉਹਨਾਂ ਦਾ ਲੱਖਾਂ ਦਾ ਨੁਕਸਾਨ ਹੋਇਆ। ਖੁਸ਼ਕਿਸਮਤੀ ਇਹ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਸੇ ਤਰ੍ਹਾਂ ਨਵੀਂ ਆਬਾਦੀ ਗਲੀ ਨੰਬਰ ਦਸ ਦੇ ਵਿੱਚ ਵੀ ਵੱਡੇ ਪਿੱਪਲ ਵਾਲਾ ਚੌਂਕ ਵਿਖੇ ਇੱਕ ਵਿਅਕਤੀ ਦੇ ਘਰ ਦੀ ਅਚਾਨਕ ਛੱਤ ਡਿੱਗ ਗਈ ਹੈ। ਹੁਣ ਇਹਨਾਂ ਵਿਅਕਤੀਆਂ ਵੱਲੋਂ ਪੱਤਰਕਾਰਾਂ ਨੂੰ ਇਹ ਦੱਸਿਆ ਗਿਆ ਕਿ ਕਿਵੇਂ ਉਹਨਾਂ ਦਾ ਜਿਹੜਾ ਨੁਕਸਾਨ ਹੋਇਆ ਤੇ ਨਾਲ ਹੀ ਉਹਨਾਂ ਵੱਲੋਂ ਸਰਕਾਰ ਤੋਂ ਵੀ ਮੁਆਵਜ਼ੇ ਦੀ ਮੰਗ ਕੀਤੀ ਗਈ ਹੈ।
ਕੀ ਨਾਮ ਮਾਤਾ?
ਰਾਜਵਾਲਾ।
ਕੀ ਹਾਦਸਾ ਕੀ ਵਾਪਰਿਆ?
ਅੱਜ ਹੀ ਛੱਤ ਅਸੀਂ ਸਵੇਰੇ ਵੇਖੇ ਤਾਂ ਬਾਰਿਸ਼ ਹੋ ਜਾਂਦੀ ਬਹੁਤ ਤੇਜ਼, ਤਾਂ ਉਹ ਛੱਤ ਡਿੱਗ ਗਈ ਸੀ।
ਹੂੰ ਹੂੰ
ਤੇ ਇੱਥੇ ਜੀ ਕੁਛ ਜਵਾਕ ਖੜੇ ਸੀ, ਕੁਛ ਆਪ ਖੜੇ ਸੀਗੇ, ਤਾਂ ਬਚਤ ਹੋ ਗਈ। ਬਸ ਸਮਾਨ ਕੱਢਣ ਲੱਗੇ ਸੀਗੇ ਤਾਂ ਸਮਾਨ ਨਹੀਂ ਨਿਕਲ ਪਾਇਆ ਸਾਡਾ।
ਕਿੰਨਾ ਕੁ ਨੁਕਸਾਨ ਹੋ ਗਿਆ?
ਵਾਧੂ ਹੋ ਗਿਆ ਜੀ, ਆ ਤੁਹਾਡੇ ਸਾਹਮਣੇ ਹੀ ਹੈਗਾ ਜੀ।
ਹੂੰ ਕਿੰਨੇ ਮਕਾਨ ਸੀ ਟੋਟਲ ਤੁਹਾਡੇ?
ਸਾਡੇ ਮਕਾਨ ਦੀ ਜਨਮ ਤਿੰਨ ਹੈਗੇ, ਪਿੱਛੇ ਦੋ ਕਮਰੇ ਹੈਗੇ।
ਕਿਸ ਤਰ੍ਹਾਂ ਦੇ ਹਾਲਾਤ ਨੇ ਬਾਕੀ ਮਕਾਨਾਂ ਦੇ?
ਮਕਾਨਾਂ ਦੇ ਜੀ ਐਸੇ ਹੀ ਹਾਲਾਤ ਹੈਗੇ, ਸਾਰੇ ਅਜੇ ਹੈਗੇ ਜੀ।
ਹੂੰ।
ਕੀ ਮੰਗ ਕਰਦੇ ਹੋ ਸਰਕਾਰਾਂ ਤੋਂ?
ਸਰਕਾਰ ਦੇ ਜੀ ਜਿਹਨੇ ਮੁਆਵਜ਼ਾ ਦਿਓ, ਅਸੀਂ ਗਰੀਬ ਆਦਮੀ ਹੈਗੇ, ਦਿਹਾੜੀ ਮਜ਼ਦੂਰੀ ਕਰਦੇ ਹੈਗੇ ਜੀ।
ਕੀ ਨਾਮ ਕੀ ਹੈ ਆਪਣਾ?
ਮੇਰਾ ਨਾਮ ਜਤਿੰਦਰ ਹੈ ਜੀ।
ਜੀ, ਕਿਸ ਤਰ੍ਹਾਂ ਹਾਦਸਾ ਵਾਪਰਿਆ ਹੈ ਜਿਹੜਾ ਮੌਕੇ ਤੇ?
ਇਹ ਜੀ ਮੀਂਹ ਦਾ ਪਾਣੀ ਦਾ ਵਹਾਅ ਕਰਕੇ ਆਪਣੇ ਜੀ ਮਿੱਟੀ ਦਾ ਵਜਨ ਹੋ ਗਿਆ, ਤਾਂ ਕਰਕੇ ਜੀ ਇਹ ਛੱਤ ਦੀ ਛੱਤ ਡਿੱਗ ਗਈ ਜੀ।
ਹੂੰ। ਹੂੰ ਕਾਹਦੀ ਦੁਕਾਨ ਹੈ ਇਹ?
ਇਹ ਰੇਤੇ ਬਜਰੀ ਦੀ ਹੈ ਜੀ।
ਹੂੰ ਕੀ ਕੀ ਨੁਕਸਾਨਿਆ ਗਿਆ ਇਹਦੇ ਵਿੱਚ?
ਇਹ ਇੱਕ ਤੋਂ ਆਸ਼ਾ ਉਹ ਮਹਿੰਦਰਾ ਟਰੈਕਟਰ ਹੈ ਨਵਾਂ ਜੀ, ਨਿਊ ਹੁਣੇ ਹੀ ਕਢਾਇਆ ਜੀ।
ਹੂੰ।
ਇੱਕ ਆਸ਼ਾ ਟਰੈਕਟਰ ਹੈ ਜੀ।
ਹੂੰ ਆ ਗਏ।
ਇਹ ਸੀਮੈਂਟ ਹੈ ਜੀ, ਹੋਰ ਮਾੜਾ ਮੋਟਾ ਹੋਰ ਸਮਾਨ ਹੈ ਜੀ।
ਹੂੰ
ਡਰਮ ਡਰਮ ਹੋਰ ਚੀਜ਼ਾਂ ਹੀ ਨੇ ਜੀ, ਪੱਖਾ ਸੀ ਜੀ।
ਹੂੰ ਹੋ ਗਿਆ।
ਇਹ ਹੈ ਜੀ ਡੇਢ ਦੋ ਲੱਖ ਦਾ ਜੀ।
ਹੂੰ ਤੇ ਸੀਗੇ।
ਹਾਦਸਾ ਹੋਇਆ, ਅਸੀਂ ਜੀ ਥੋੜ੍ਹਾ ਜਿਹਾ ਪਿੱਛੇ ਬੈਠੇ ਸੀ ਜੀ, ਆਹ ਛੱਤ ਮਾੜੀ ਜੀ ਚੋਣ ਲੱਗੀ ਜੀ।
ਹੂੰ।
ਚੋਣ ਕਰਕੇ ਅਸੀਂ ਅੱਗੇ ਆ ਗਏ ਜੀ।
ਹੂੰ।
ਅੱਗੇ ਆ ਕੇ ਇੰਨੇ ਅੱਗੇ ਆਏ, ਇੰਨੀ ਦੇਰ 'ਚ ਹੀ ਛੱਤ ਇੱਕਦਮ ਚੱਲ ਪਈ ਜੀ।
ਹੂੰ
ਇੱਕਦਮ ਹੀ ਚੱਲੀ ਜੀ।
ਹੂੰ
ਚੱਲਦੇ ਅਸੀਂ ਅੱਗੇ ਭੱਜ ਗਏ, ਬਾਹਰ ਨੂੰ ਭੱਜ ਗਏ ਜੀ।
ਹੂੰ
ਬਹੁਤ ਮੌਕੇ 'ਤੇ ਭੱਜੇ ਜੀ।
ਨਾਮ ਬਾਈ ਆਪਣਾ?
ਮੇਰਾ ਪ੍ਰਦੀਪ ਕੁਮਾਰ ਜੀ।
ਕੀ ਹਾਦਸਾ ਕੀ ਵਾਪਰਿਆ?
ਮੇਰੇ ਬਾਰਿਸ਼ ਹੋਈ ਸੀ ਸਵੇਰੇ ਤੇ ਉਹਦੇ ਨਾਲ ਡੈਡੀ ਅੰਦਰ ਸਮਾਨ ਕੱਢ ਰਿਹਾ ਸੀ, ਇਹਨੂੰ ਛੱਤ ਥੱਲੇ ਡਿੱਗ ਗਈ। ਬਹੁਤ ਬਚਤ ਹੋਈ ਹੈ ਡੈਡੀ ਦੀ ਵੀ। ਤੇ ਮੇਰੀ ਇੱਥੇ ਨਾਈ ਦੀ ਦੁਕਾਨ ਸੀ, ਸਾਰਾ ਸ਼ੀਸ਼ਾ ਸ਼ੂਸ਼ਾ ਸਾਰਾ ਭੰਨਿਆ ਗਿਆ ਜੀ, ਸਾਰਾ ਸਮਾਨ ਖਰਾਬ ਹੋ ਗਿਆ ਜਿੰਨਾ ਵੀ ਸੀਗਾ ਸਾਰਾ। ਤੇ ਗਰੀਬ ਬੰਦੇ, ਸਰਕਾਰ ਤੋਂ ਇਹ ਕਿ ਸਾਨੂੰ ਕੁਝ ਕਰਾ ਕੇ ਦਿਓ।